ਕੁੜਤੇ ਪਜਾਮੇ ਪਾਉਣ ਵਾਲੇ ਸ਼ੌਕੀਨ ਮੁੰਡਿਆਂ ਲਈ ਬਹੁਤ ਹੀ ਵੱਡੀ ਰਾਹਤ ਵਾਲੀ ਖਬਰ ਆ। ਜਿਹੜੇ ਤੁਸੀਂ ਕੁੜਤੇ ਪਜਾਮੇ ਦੇਖਦੇ ਹੋ ਟੌਪ ਦੇ ਡਿਜ਼ਾਈਨ, ਛੇ ਛੇ ਫੁੱਟੇ ਨੌਜਵਾਨ ਖੜ ਗਏ ਭਰਾ ਸਾਡੇ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਆ ਕੱਪੜਾ ਤਿੰਨ ਤਿੰਨ ਹਜ਼ਾਰ ਰੁਪਏ ਦਾ ਲੈਂਦੇ ਹੋ, ਚਾਰ ਚਾਰ ਹਜ਼ਾਰ ਰੁਪਏ ਦਾ ਲੈਂਦੇ ਹੋ, ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਆ ਜਾਓ, ਵੱਡੀ ਆਫਰ ਲਾਤੀ ਆ।
ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ ਜੀ। ਔਰ ਐਦੂ ਬਾਅਦ ਸਾਡੇ ਕੋਲ ਪੇਪਰ ਕਾਟਨ, ਲੇਲਣ, ਮੈਟੀ ਦੇ ਵਿੱਚ ਸਾਰੇ ਹੀ ਤਰ੍ਹਾਂ ਦੀਆਂ ਕੁਆਲਟੀਆਂ, ਕਲਰ ਦੇ ਵਿੱਚ ਵੀ ਚਾਹੇ light colour, dark colour, black ਲੈ ਲਓ, ਸਕਾਈ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ।
ਦੇਖੋ ਜੀ, ਕੋਈ ਕਹਿੰਦਾ ਕਰਨ ਔਜਲੇ ਵਾਲਾ ਕੁੜਤਾ ਪਜਾਮਾ, ਤਰਸੇਮ ਜੱਸੜ ਵਾਲਾ, ਕੋਈ ਕਹਿੰਦੇ ਬੱਬੂ ਮਾਨ, ਕੋਈ ਕਹਿੰਦੇ ਅੰਮ੍ਰਿਤ ਮਾਨ। ਦੇਖੋ ਵੱਖ-ਵੱਖ ਸਿੰਗਰਾਂ ਦੇ ਜਿਹੜੇ ਰੰਗ ਪਾਏ ਹੁੰਦੇ ਆ, ਸਾਰੇ ਰੰਗ ਹੈਗੇ ਆ।
ਦੇਖੋ ਇਟਾਲੀਅਨ ਦੀਆਂ ਸਭ ਤੋਂ ਬੈਸਟ ਸ਼ਰਟਾਂ ਹੈਗੀਆਂ, ਪ੍ਰਿੰਟਡ ਸ਼ਰਟਾਂ ਲੈ ਲਓ, ਚਾਹੇ ਤੁਸੀਂ ਚੈੱਕ ਲੈ ਲਓ, ਸ਼ਰਟਾਂ ਦੇ ਵਿੱਚ ਸਾਡੇ ਕੋਲ ਕੋਈ ਕਮੀ ਨਹੀਂ। ਨਾਰਮਲ ਸਾਡੇ ਕੋਲ ਸ਼ਰਟ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਆਹ ਰਿਕਾਰਡ ਬਣਾਤਾ, ਕਹਿੰਦੇ ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ ਦੇ ਵਿੱਚ ਥ੍ਰੀ ਪੀਸ ਦੇ ਰਹੇ ਆ।
ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਮਤਲਬ ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਮਾਤੂ ਸ਼੍ਰੀ ਦਸਤਾਰ।
ਦੇਖੋ ਜੀ, ਮਾਰਕੀਟ ਚੋਂ ਤੁਸੀਂ ਪੰਜ ਪੰਜ ਸੱਤ ਸੱਤ ਹਜ਼ਾਰ ਵਾਲਾ ਸੂਟ ਲੈ ਲੈਂਦੇ ਹੋ ਤੇ ਲਾਈਨਿੰਗ ਲਾ ਲੈਂਦੇ ਹੋ ਦੇਸੀ ਜੀ। ਮਾਤੂ ਸ਼੍ਰੀ ਦਸਤਾਰ ਉੱਨੀ ਸੌ ਸੱਤਰ ਚੋਂ ਪੱਗ, ਰੂਬੀਆ, ਫੁੱਲਵੈਲ ਤੇ ਲਾਈਨਿੰਗ ਦਾ ਕੱਪੜਾ ਸਾਡੇ ਕੋਲ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ।
ਲਓ ਵੀ ਕੁੜਤੇ ਪਜਾਮੇ ਪਾਉਣ ਵਾਲੇ ਸ਼ੌਕੀਨ ਮੁੰਡਿਆਂ ਲਈ ਬਹੁਤ ਹੀ ਵੱਡੀ ਰਾਹਤ ਵਾਲੀ ਖਬਰ ਆ। ਜਿਹੜੇ ਤੁਸੀਂ ਕੁੜਤੇ ਪਜਾਮੇ ਦੇਖਦੇ ਹੋ ਟੌਪ ਦੇ ਡਿਜ਼ਾਈਨ, ਛੇ ਛੇ ਫੁੱਟੇ ਨੌਜਵਾਨ ਖੜ ਗਏ ਭਰਾ ਸਾਡੇ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਆ ਕੱਪੜਾ ਤਿੰਨ ਤਿੰਨ ਹਜ਼ਾਰ ਰੁਪਏ ਦਾ ਲੈਂਦੇ ਹੋ, ਚਾਰ ਚਾਰ ਹਜ਼ਾਰ ਰੁਪਏ ਦਾ ਲੈਂਦੇ ਹੋ, ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਆ ਜਾਓ, ਵੱਡੀ ਆਫਰ ਲਾਤੀ ਆ। ਤਿੰਨ ਹਜ਼ਾਰ ਰੁਪਏ ਵਾਲਾ ਕੱਪੜਾ ਸੱਤ ਸੌ ਰੁਪਏ ਦਾ ਦੇ ਦੇਣਾ ਹੈਗਾ। ਰੰਗ ਇਹਦੇ ਵਿੱਚ ਬਹੁਤ ਸਾਰੇ। ਜੇ ਆਪਾਂ ਨਾ ਸਿਲਾਈ ਦੀ ਗੱਲ ਕਰ ਲਈਏ, ਸਟਿਚਿੰਗ ਦੀ ਗੱਲ ਕਰ ਲਈਏ, ਬਾਹਲੀ ਨੰਬਰ ਵਨ ਆ। ਬਈ ਕਿਸੇ ਨੇ ਪਠਾਣੀ ਸੂਟ ਬਣਾਉਣਾ ਨਾ, ਸਾਰੀਆਂ ਆਫਰ ਇੱਥੇ ਤੁਹਾਨੂੰ ਮਿਲ ਜਾਣੀਆਂ। ਆਪਸ਼ਨ ਵੀ ਸਾਡੇ ਕੋਲ ਬਹੁਤ ਹੈਗੀ ਆ। ਵੈਸੇ ਵੀ ਹੁਣ ਪੰਜਾਬ ਦੇ ਵਿੱਚ ਤਾਂ ਵੋਟਾਂ ਦਾ ਮਾਹੌਲ ਆ ਗਿਆ। ਵਾਈਟ ਰੰਗ ਦੇ ਕਹਿੰਦੇ ਕੁੜਤੇ ਪਜਾਮੇ ਪਾਉਣੇ ਆ, ਕਾਲੇ ਰੰਗ ਦੀਆਂ ਲਾਉਣੀਆਂ ਐਨਕਾਂ, ਸਪੋਰਟ ਸ਼ੂਜ਼ ਦੇ ਨਾਲ ਮੁੰਡਿਆਂ ਨੇ ਰੈਲੀਆਂ ਤੇ ਜਾਣਾ। ਬਾਈ ਜੀ ਚਿੱਟੇ ਰੰਗ ਦੇ ਕੁੜਤੇ ਪਜਾਮੇ ਕਿਤੇ ਵੀ ਚਲ ਜਾਓ, ਆ ਜਿਹੜੀ ਕੁਆਲਿਟੀ ਰੱਖੀ, ਕੋਈ ਤਿੰਨ ਹਜ਼ਾਰ ਮੰਗਦਾ ਵੱਡਾ ਸ਼ੋਰੂਮ, ਕੋਈ ਪੱਚੀ ਸੌ ਮੰਗਦਾ, ਕੋਈ ਪੈਂਤੀ ਸੌ ਤੇ ਕੋਈ ਚਾਰ ਹਜ਼ਾਰ। ਮੈਨੂੰ ਚਿੱਟੇ ਰੰਗ ਦੇ ਕੁੜਤੇ ਪਜਾਮੇ 'ਚ ਆਫਰ ਦਿਓ ਕੀ ਹੈਗੀ ਆ।
ਦੇਖੋ ਜੀ, ਦੁਕਾਨਦਾਰ ਮੰਗਣ ਨੂੰ ਬਹੁਤ ਕੁਝ ਮੰਗਦੇ ਆ, ਪਰ ਆ ਚੱਕੋ ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਦੇ ਵਿੱਚ ਚਿੱਟੇ ਰੰਗ ਦੇ ਕੁੜਤੇ ਪਜਾਮੇ ਗੀਜ਼ਾ ਕਾਟਨ ਦੇ ਸੱਤ ਸੌ ਰੁਪਏ ਦਾ ਪੂਰਾ ਕੁੜਤਾ ਪਜਾਮਾ ਜੀ। ਔਰ ਐਦੂ ਬਾਅਦ ਸਾਡੇ ਕੋਲ ਪੇਪਰ ਕਾਟਨ, ਲੇਲਣ, ਮੈਟੀ ਦੇ ਵਿੱਚ ਸਾਰੇ ਹੀ ਤਰ੍ਹਾਂ ਦੀਆਂ ਕੁਆਲਟੀਆਂ। ਸਾਡਾ ਰੇਟ ਸੱਤ ਸੌ ਤੋਂ ਸ਼ੁਰੂ ਹੈ, ਅੱਠ ਸੌ, ਨੌ ਸੌ, ਬਾਰਾਂ ਸੌ, ਪੰਦਰਾਂ ਸੌ, ਚਾਰ ਚਾਰ ਹਜ਼ਾਰ ਤੱਕ ਦੇ ਵਾਈਟ ਕੁੜਤੇ ਪਜਾਮੇ ਪੁਤਲੀ ਘਰ ਮਿਲਣਗੇ ਮਾਤੂ ਸ਼੍ਰੀ ਤੋਂ।
ਨਾਲੇ ਤੁਸੀਂ ਇਹ ਵੀ ਦੇਖ ਲਓ, ਸਾਡੇ ਕੋਲ ਇਹ ਥੋੜੀ ਵੀ ਬਸ ਆ ਪੰਜ ਸੱਤ ਪੀਸ ਪਏ ਆ। ਆਹ ਦੇਖੋ ਧਾਂਕਾਂ ਲੱਗੀਆਂ, ਬਹੁਤ ਸਾਰੀ ਕੁਆਲਿਟੀ ਆ, ਮੋਟਾ ਕੱਪੜਾ, ਪਤਲਾ ਕੱਪੜਾ, ਕਾਟਨ, ਪੇਪਰ ਕਾਟਨ, ਲੇਲਣ। ਬਾਈ ਜੀ ਕਲਰ ਕਿੰਨੇ ਹੈਗੇ ਇਹਦੇ ਵਿੱਚ ਇਹ ਦੱਸੋ।
ਦੇਖੋ ਜੀ, ਕਲਰ ਦੇ ਵਿੱਚ ਵੀ ਚਾਹੇ light colour, dark colour, black ਲੈ ਲਓ, ਸਕਾਈ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਲਾਈਟ ਡਾਰਕ ਸਾਰੇ ਰੰਗ। ਰੰਗਾਂ ਵਿੱਚ ਹੀ ਗੀਜ਼ਾ ਕਾਟਨ ਦੇ ਵਿੱਚ, ਪੇਪਰ ਕਾਟਨ ਦੇ ਵਿੱਚ, ਲੇਲਣ ਦੇ ਵਿੱਚ ਵੀ ਬਹੁਤ ਹੈ ਰੰਗਾਂ ਵਿੱਚ ਹੀ, ਪਰ ਇਹਦਾ ਰੇਟ ਵੀ ਸੱਤ ਸੌ ਰੁਪਏ ਤੋਂ ਸ਼ੁਰੂ ਹੈ।
ਦੇਖੋ ਜੀ, ਕੋਈ ਕਹਿੰਦਾ ਕਰਨ ਔਜਲੇ ਵਾਲਾ ਕੁੜਤਾ ਪਜਾਮਾ, ਤਰਸੇਮ ਜੱਸੜ ਵਾਲਾ, ਕੋਈ ਕਹਿੰਦੇ ਬੱਬੂ ਮਾਨ, ਕੋਈ ਕਹਿੰਦੇ ਅੰਮ੍ਰਿਤ ਮਾਨ। ਦੇਖੋ ਵੱਖ-ਵੱਖ ਸਿੰਗਰਾਂ ਦੇ ਜਿਹੜੇ ਰੰਗ ਪਾਏ ਹੁੰਦੇ ਆ, ਸਾਰੇ ਰੰਗ ਹੈਗੇ ਆ, ਪਰ ਵਾਅਦਾ ਕਿਹੜਾ ਅਸੀਂ ਕਰਦੇ ਆ। ਦੇਖੋ ਬਹੁਤ ਸੋਹਣਾ ਕੱਪੜਾ ਆ। ਵੈਸੇ ਸਾਡੇ ਕੋਲ ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ, ਪਰ ਜਿਹੜਾ ਇਹ ਕੁਆਲਿਟੀ ਆ ਇਹ ਪੱਚੀ ਸੌ ਤਿੰਨ ਹਜ਼ਾਰ ਰੁਪਏ ਬਾਜ਼ਾਰ 'ਚ ਆ, ਸੱਤ ਸੌ ਰੁਪਏ ਦੀ ਦੇ ਦਾਂਗੇ। ਉਦੋਂ ਉੱਪਰਲੀ ਰੇਂਜ ਤੁਸੀਂ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਤੱਕ ਦਾ ਵੀ ਕੁੜਤਾ ਪਜਾਮਾ ਲੈਣਾ ਹੈਗਾ ਸਾਡੇ ਕੋਲ। ਬਾਈ ਜੀ ਪੈਂਟਾਂ ਸ਼ਰਟਾਂ 'ਚ ਵੀ ਦੱਸੋ ਕੀ?
ਦੇਖੋ ਜੀ, ਸ਼ਰਟਾਂ ਦੇ ਵਿੱਚ ਸਾਡੇ ਕੋਲ ਇਟਾਲੀਅਨ ਦੀਆਂ ਸਭ ਤੋਂ ਬੈਸਟ ਸ਼ਰਟਾਂ ਹੈਗੀਆਂ। ਪ੍ਰਿੰਟਡ ਸ਼ਰਟਾਂ ਲੈ ਲਓ, ਚਾਹੇ ਤੁਸੀਂ ਚੈੱਕ ਲੈ ਲਓ, ਸ਼ਰਟਾਂ ਦੇ ਵਿੱਚ ਸਾਡੇ ਕੋਲ ਕੋਈ ਕਮੀ ਨਹੀਂ। ਨਾਰਮਲ ਸਾਡੇ ਕੋਲ ਸ਼ਰਟ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਸ਼ਰਟ ਲੈ ਲਓ, ਪੈਂਟ ਲੈ ਲਓ, ਬਾਸਕਟ ਬਣਾਉਣੀ ਹੈ ਮੈਚ ਕਰਕੇ ਤੁਸੀਂ ਬਾਸਕਟਾਂ ਵੀ ਬਣਾ ਸਕਦੇ ਹੋ। ਔਰ ਗੱਲ ਕਰਦੇ ਹਾਂ ਕੋਟ ਪੈਂਟ ਦੀ। ਕੋਟ ਪੈਂਟ ਪੁਤਲੀ ਘਰ ਦੇ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਏ ਕੱਲੀ ਸਵਾਈ ਲਿੱਤੀ ਜਾਂਦੀ ਹੈ ਟੂ ਪੀਸ ਦੀ, ਪਰ ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਦੇ ਵਿੱਚ ਆਹ ਰਿਕਾਰਡ ਬਣਾਤਾ, ਕਹਿੰਦੇ ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ ਦੇ ਵਿੱਚ ਥ੍ਰੀ ਪੀਸ ਦੇ ਰਹੇ ਆ। ਰੰਗਾਂ ਵਿੱਚ ਹੀ ਇੱਕ ਜਾਂ ਦੋ ਨਹੀਂ ਦੇ ਰਹੇ, ਰੰਗ ਚਾਹੇ ਲਾਈਟ ਲੈ ਲਓ, ਡਾਰਕ ਲੈ ਲਓ, ਜਿੱਦਾਂ ਦੇ ਮਰਜ਼ੀ ਕਲਰ ਲੈ ਲਓ। ਔਰ ਗੱਲ ਇੱਥੇ ਨਹੀਂ ਮੁੱਕਦੀ, ਕਹਿੰਦੇ ਕੋਟ ਪੈਂਟ ਮਾਰਕੀਟ ਦੇ ਵਿੱਚ ਇਟਾਲੀਅਨ ਦਾ ਨਾਮ ਲੈ ਕੇ ਚੈੱਕ ਜਾਂ ਸੈਲਫ ਦੇ ਵਿੱਚ ਵੀ ਕੋਟ ਪੈਂਟ ਮਿਲਦੇ ਆ, ਉਹ ਵੀ ਅਸੀਂ ਕੋਈ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਨਹੀਂ ਦੇਣੇ ਸ਼ੋਰੂਮਾਂ ਤੇ ਲਾ ਕੇ, ਉਹ ਵੀ ਕੋਟ ਪੈਂਟ ਅਸੀਂ ਪੰਜ ਸੱਤ ਜਾਂ ਦਸ ਹਜ਼ਾਰ ਦੇ ਵਿੱਚ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਪੰਜਾਬ ਦੀ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਖੜੇ ਆ। ਇੱਥੋਂ ਦੇ ਨੌਜਵਾਨ ਜਿਹੜੇ ਸਰਦਾਰ ਨੌਜਵਾਨਾਂ ਪੱਗਾਂ ਸਿਉਂਦੇ ਆ, ਉਹਨਾਂ ਲਈ ਵੀ ਵੱਡੀ ਖੁਸ਼ਖਬਰੀ ਆ ਕੇ ਤੁਸੀਂ ਚੈੱਕ ਕਰ ਲਓ, ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਮਤਲਬ ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਿਆ ਮਾਤੂ ਸ਼੍ਰੀ ਦਸਤਾਰ, ਜੋ ਕਿ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ ਪੱਗਾਂ ਦੇ ਵਿੱਚ। ਤੁਸੀਂ ਰੂਬੀਆ, ਫੁੱਲਵੈਲ ਜਿਹੜਾ ਲੈਣਾ ਲੈ ਲਓ। ਜੇ ਰੰਗ ਫੇਟ ਹੋ ਜਵੇ, ਕੱਪੜੇ 'ਚ ਡੱਬ ਆ ਜਾਵੇ, ਤਾਂ ਤੁਸੀਂ ਭਾਈ ਸਾਹਿਬ ਸਾਡੇ ਕੋਲ ਤਿੰਨ ਮਹੀਨੇ ਦੇ ਅੰਦਰ ਅੰਦਰ ਵਾਪਸ ਕਰਕੇ ਬਦਲ ਕੇ ਨਵਾਂ ਲੈ ਕੇ ਜਾ ਸਕਦੇ। ਇਹ ਆਫਰ ਤੁਹਾਨੂੰ ਅਸੀਂ ਦੇ ਰਹੇ ਹਾਂ। ਇਸ ਤੋਂ ਇਲਾਵਾ ਤੁਸੀਂ ਟਾਈਆਂ ਲੈਣੀਆਂ, ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ। ਬਹੁਤ ਸੋਹਣੀਆਂ ਸੋਹਣੀਆਂ ਆਪਸ਼ਨ ਸਾਨੂੰ ਇਹਦੇ ਵਿੱਚ ਮਿਲਣੀਆਂ। ਬਾਈ ਜੀ ਲਾਈਨਿੰਗ ਦਾ ਕੱਪੜਾ ਹੈਗਾ ਬੀਬੀਆਂ ਦੇ ਸੂਟਾਂ ਦੇ ਥੱਲੇ ਲਾਉਣ ਦੇ ਲਈ?
ਮਾਰਕੀਟ 'ਚੋਂ ਤੁਸੀਂ ਪੰਜ ਪੰਜ ਸੱਤ ਸੱਤ ਹਜ਼ਾਰ ਵਾਲਾ ਸੂਟ ਲੈ ਲੈਂਦੇ ਹੋ ਤੇ ਲਾਈਨਿੰਗ ਲਾ ਲੈਂਦੇ ਹੋ ਦੇਸੀ ਜੀ। ਮਾਤੂ ਸ਼੍ਰੀ ਦਸਤਾਰ ਉੱਨੀ ਸੌ ਸੱਤਰ ਚੋਂ ਪੱਗ, ਰੂਬੀਆ, ਫੁੱਲਵੈਲ ਤੇ ਲਾਈਨਿੰਗ ਦਾ ਕੱਪੜਾ ਸਾਡੇ ਕੋਲ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ, ਜਿਹ 'ਚ ਰੰਗ ਸਾਰੇ ਹੀ ਹੈਗੇ ਆ, ਲਾਈਟ ਡਾਰਕ ਜਿਹੜੇ ਮਰਜ਼ੀ ਰੰਗ ਲੈ ਲਓ। ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਦੇ ਵਿੱਚ ਫੁੱਲ ਵੈਲ ਅਲੱਗ ਲੱਗੀ ਹੈ, ਰੂਬੀਆ ਅਲੱਗ ਲੱਗੀ ਹੈ, ਲਾਈਨਿੰਗ ਅਲੱਗ ਲੱਗੀ ਹੈ। ਆਮ ਦੁਕਾਨਦਾਰ ਆਗੂ ਨਹੀਂ, ਲਾਈਨਿੰਗ ਵਾਲੇ ਕੱਪੜਾ ਪੱਗ 'ਚ ਦੇਈ ਜਾਂਦੇ ਤੇ ਪੱਗ ਵਾਲਾ ਕੱਪੜਾ ਲਾਈਨਿੰਗ 'ਚ ਦੇਈ ਜਾਂਦੇ ਆ।
ਸੋ ਤੁਸੀਂ ਇਹ ਸਟਿਚਿੰਗ ਦੇਖ ਲਓ ਹਨਾ, ਆ ਖੁੱਲਾ ਡੁੱਲਾ ਕੱਪੜਾ ਜਿੱਦਾਂ ਦਾ ਤੁਸੀਂ ਬਣਾਉਣਾ ਬਣਾ ਲਓ। ਤੁਸੀਂ ਬਾਸਕਟਾਂ ਆਪਣੇ ਮਰਜ਼ੀ ਦਾ ਡਿਜ਼ਾਈਨ ਬਣਾ ਲਓ, ਸਿੰਪਲ ਬਣਾ ਲਓ, ਬਟਨ ਵੱਧ ਘੱਟ ਲਾਉਣੇ ਲਾ ਲਓ, ਜੇਬਾਂ ਵੱਧ ਲਾਉਣੀਆਂ ਲਾ ਲਓ, ਜਿੱਦਾਂ ਦੀ ਆਪਸ਼ਨ ਤੁਹਾਡੀ ਆ ਉਹ ਅਸੀਂ ਦੇ ਦਾਂਗੇ। ਸਾਡੇ ਟੇਲਰ ਬੜੇ ਨੰਬਰ ਵਨ ਆ, ਸਾਡੀ ਆਪਣੀ ਫੈਕਟਰੀ ਹੈਗੀ ਆ। ਲਖਨਊ ਦੇ, ਯੂਪੀ ਦੇ, ਮੁਕਤਸਰ ਦੇ, ਚੰਡੀਗੜ੍ਹ ਦੇ, ਜੀਰਕਪੁਰ ਦੇ, ਮਤਲਬ ਜਿਹੜੇ ਵੱਡੇ ਵੱਡੇ ਸ਼ਹਿਰਾਂ ਤੋਂ ਜੰਮੂ ਤੱਕ, ਸ਼੍ਰੀਨਗਰ ਤੱਕ ਤੋਂ ਵੀ ਟੇਲਰ ਸਾਡੇ ਕੋਲ ਅਸੀਂ ਹਾਇਰ ਕੀਤੇ ਆ। ਬੈਸਟ ਸਰਵਿਸ ਉਹ ਦੇ ਰਹੇ ਆ। ਆ ਜਾਓ ਜੀ, ਥੋੜੇ ਟਾਈਮ 'ਚ ਵਧੀਆ ਕੁਆਲਿਟੀ, ਸਸਤਾ ਕੱਪੜਾ ਦਵਾਂਗੇ ਤੁਹਾਨੂੰ।
ਕੈਮਰਾਮੈਨ ਜੱਸੀ ਸੈਣੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।